ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਸਦਕਾ ਸੂਬੇ ਦੇ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਖੋਲ੍ਹੇ ਗਏ ਸਕੂਲ ਆਫ ਐਮੀਨੈਂਸ ਸਿੱਖਿਆ ਕ੍ਰਾਂਤੀ 'ਚ ਮੀਲ ਪੱਥਰ ਸਾਬਿਤ ਹੋ ਰਹੇ ਹਨ। ਪੰਜਾਬ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਇਸ ਵਕਤ ਕੁੱਲ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਹਨ। ਸਕੂਲ ਆਫ ਐਮੀਨੈਂਸ ਦੀ ਉਸਾਰੀ ਕਰਕੇ ਸੂਬਾ ਸਰਕਾਰ ਵਿਦਿਆਰਥੀਆਂ ਦੇ ਸੁਪਨਿਆਂ ਨੂੰ ਨਵੀਂ ਉਡਾਨ ਦੇ ਰਹੀ ਹੈ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ ਪੰਜਾਬ ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਲਗਾਤਾਰ ਸਾਈਬਰ ਕ੍ਰਾਈਮ ਦੇ ਮਾਮਲੇ ਵੱਧਦੇ ਜਾ ਰਹੇ ਨੇ, ਜਿਹਨੂੰ ਲੈ ਕੇ ਭੋਲੇ ਭਾਲੇ ਜਿਹੜੇ ਲੋਕ ਹੈ ਉਹ ਕਾਫੀ ਜਿਹੜੇ ਨੁਕਸਾਨ ਦੇ ਵਿੱਚ ਹੀ ਦਿਖਾਈ ਦੇ ਰਹੇ ਆ। ਚਾਹੇ ਉਹ ਕਿਸੇ ਤਰ੍ਹਾਂ ਦੀ ਵੀ ਆਨਲਾਈਨ ਜਿਹੜੀ ਠੱਗੀ ਹੋਵੇ, ਉਹਦੇ ਸ਼ਿਕਾਰ ਲਗਾਤਾਰ ਹੁੰਦੇ ਜਾ ਰਹੇ ਨੇ, ਕਿਉਂਕਿ ਸਾਈਬਰ ਕ੍ਰਾਈਮ ਦੇ ਮਾਮਲੇ ਥਾਣਿਆਂ ਦੇ ਵਿੱਚ ਲਗਾਤਾਰ ਸ਼ਿਕਾਇਤਾਂ ਜਿਹੜੀਆਂ ਉਹ ਦਰਜ ਹੋ ਰਹੀਆਂ। ਤੇ ਇਹ ਆਖਿਰ ਕਿਹੜੇ ਕਿਹੋ ਜਿਹੇ ਜਿਹੜੇ ਮਾਮਲੇ ਜਿਹੜੇ ਆ ਸਾਹਮਣੇ ਆਉਂਦੇ ਆ ਤੇ ਉਹਨਾਂ ਦਾ ਕਿਸ ਤਰ੍ਹਾਂ ਜਿਹੜਾ ਉਹਨਾਂ ਤੋਂ ਬਚਣਾ ਚਾਹੀਦਾ, ਅਸੀਂ ਗੱਲਬਾਤ ਕਰਦੇ ਹਾਂ। ਸਾਡੇ ਨਾਲ ਮੌਜੂਦ ਨੇ ਅਧਿਕਾਰੀ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਆਖਿਰ ਇਹ ਜਿਹੜਾ ਸਾਈਬਰ ਕ੍ਰਾਈਮ ਹੈ, ਲੋਕ ਕਿਸ ਤਰ੍ਹਾਂ ਠੱਗੀ ਦੇ ਸ਼ਿਕਾਰ ਹੁੰਦੇ ਆ ਤੇ ਇਹ ਜਿਹੜੇ ਸ਼ਾਤਰ ਲੋਕ ਹੁੰਦੇ ਆ ਠੱਗ ਜਿਹੜੇ, ਉਹਨਾਂ ਤੋਂ ਕਿਵੇਂ ਬਚਿਆ ਜਾ ਸਕਦਾ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਹੜੀ ਸਾਈਬਰ ਕ੍ਰਾਈਮ ਹੈ ਸਰ, ਇਹ ਬਹੁਤ ਜ਼ਿਆਦਾ ਜਿਹੜਾ ਵੱਧਦਾ ਜਾ ਰਿਹਾ ਸਰ, ਇਹਨੂੰ ਕਿਵੇਂ ਰੋਕਥਾਮ ਹੋ ਸਕਦੀ ਤੇ ਕਿਹੋ ਜਿਹੇ ਮਾਮਲੇ ਜਿਹੜੇ ਤੁਹਾਡੇ ਸਾਹਮਣੇ ਆਉਂਦੇ ਆ?
ਜੀ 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 ਮੇਰਾ ਨਾਮ ਡੀਐਸਪੀ ਰਵਿੰਦਰਪਾਲ ਸਿੰਘ ਹੈ ਜੀ। ਮੇਰੇ ਕੋਲ ਸਾਈਬਰ ਕ੍ਰਾਈਮ ਦੀ ਸੁਪਰਵਿਜ਼ਨ ਹੈ ਜ਼ਿਲ੍ਹਾ ਫਿਰੋਜ਼ਪੁਰ ਦੀ। ਮੈਂ ਤੁਹਾਨੂੰ ਕੁਝ ਜਾਣਕਾਰੀ ਦੇਣਾ ਚਾਹਾਂਗਾ ਜੋ ਤੁਹਾਡੇ ਬਹੁਤ ਕੰਮ ਦੀ ਹੈ ਜੀ। ਪਹਿਲੀ ਤਾਂ ਹੈ ਕਿ ਟੈਲੀਗ੍ਰਾਮ ਐਪ ਤੇ ਤੁਹਾਨੂੰ ਇਨਵੈਸਟਮੈਂਟ ਦੀ ਝਾਂਸਾ ਦਿੱਤਾ ਜਾਂਦਾ ਕਿ ਇਨਵੈਸਟਮੈਂਟ ਕਰੋਗੇ ਤਾਂ ਤੁਹਾਡੇ ਪੈਸੇ ਦੁੱਗਣੇ ਹੋਣਗੇ। ਟੈਲੀਗ੍ਰਾਮ ਐਪ ਤੋਂ ਬਚਿਆ ਜਾਵੇ, ਹੋ ਸਕੇ ਤਾਂ ਜੇ ਨਹੀਂ ਲੋੜ ਤਾਂ ਟੈਲੀਗ੍ਰਾਮ ਐਪ ਨੂੰ ਡਾਊਨਲੋਡ ਨਾ ਕੀਤਾ ਜਾਵੇ। ਦੂਜਾ ਜਿਹੜਾ ਸਭ ਤੋਂ ਵੱਧ ਝਾਂਸਾ ਆ ਰਿਹਾ ਵਰਕ ਫਰੋਮ ਹੋਮ ਦਾ, ਕਿ ਘਰੋਂ ਕੰਮ ਕਰੋ ਤੇ ਪੈਸੇ ਕਮਾਓ, ਉਹ ਲਿੰਕ ਤੇ ਕਲਿੱਕ ਨਾ ਕਰੋ। ਤੀਜਾ ਜਿਹੜਾ ਤੁਸੀਂ ਦੇਖੋਗੇ ਚੰਗੇ ਚੰਗੇ ਜਿਹੜੇ ਸਾਡੇ ਕਹਿੰਦੇ ਕਹਿੰਦੇ ਹੀਰੋ ਨੇ, ਉਹ ਤੁਹਾਨੂੰ ਆਨਲਾਈਨ ਗੇਮ ਦਾ ਝਾਂਸਾ ਦਿੰਦੇ ਆ, ਕ੍ਰਿਕਟ ਦੀ ਗੇਮ ਖੇਡੋ, ਆਹ ਗੇਮ ਖੇਡੋ, ਔਰ ਥੱਲੇ ਲਿਖਿਆ ਵੀ ਹੁੰਦਾ ਕਿ ਇਹ ਤੁਹਾਡਾ ਰਿਸਕ ਹੈ, ਇਹ ਤਾਂ ਤੁਸੀਂ ਪੈਸੇ ਹਾਰ ਵੀ ਸਕਦੇ ਹੋ। ਤੇ ਤੀਜਾ ਹੈ ਟ੍ਰੇਡਿੰਗ, ਜਿਹਨੂੰ ਆਪਾਂ ਸ਼ੇਅਰ ਮਾਰਕੀਟ ਕਹਿੰਦੇ ਆ। ਉਹ 'ਚ ਵੀ ਕਈ ਲਿੰਕ ਨੇ ਕਿ ਸ਼ੇਅਰ ਮਾਰਕੀਟ 'ਚ ਪੈਸਾ ਲਾਓਗੇ ਤੁਹਾਡਾ ਪੈਸਾ ਵਧੇਗਾ। ਇਹ ਕਾਫੀ ਸਾਰੇ ਲਿੰਕ ਨੇ, ਅਗਰ ਇਹਨਾਂ ਤੋਂ ਤੁਸੀਂ ਬਚੋਗੇ ਤਾਂ ਤੁਹਾਡਾ ਪੈਸਾ ਜ਼ਰੂਰ ਬਚ ਸਕਦਾ। ਔਰ ਸਭ ਤੋਂ ਜ਼ਰੂਰੀ ਗੱਲ ਹੈ, ਆਪਣਾ ਸਾਰਿਆਂ ਦਾ ਬੈਂਕ ਖਾਤਾ ਆਪਣੇ ਫੋਨ ਨਾਲ ਲਿੰਕ ਹੈ।
ਬਹੁਤ ਜ਼ਰੂਰੀ ਜਾਣਕਾਰੀ ਹੈ ਕਿ ਜਿਹੜਾ ਫੋਨ ਤੁਹਾਡਾ ਬੈਂਕ ਨਾਲ ਲਿੰਕ ਹੈ, ਉਹ ਫੋਨ ਆਪਣਾ ਬਿਲਕੁਲ ਵੱਖਰਾ ਰੱਖੋ। ਜਿਹੜਾ ਫੋਨ ਤੁਸੀਂ ਦਿਨੇ ਦੇਖਦੇ ਹੋ, ਜਿੱਤੇ WhatsApp ਦੇਖਦੇ ਹੋ, ਕੋਈ ਸੀਰੀਅਲ ਦੇਖਦੇ ਹੋ, ਕੋਈ ਨਿਊਜ਼ ਦੇਖਦੇ ਹੋ, ਉਹ ਫੋਨ ਵੱਖਰਾ ਰੱਖੋ, ਬੈਂਕ ਵਾਲਾ ਫੋਨ ਵੱਖਰਾ ਰੱਖੋ, ਫਿਰ ਤੁਸੀਂ ਸਾਈਬਰ ਸਾਈ ਕ੍ਰਾਈਮ ਤੋਂ ਬਚ ਸਕਦੇ ਹੋ। ਸਾਡੇ ਤੋਂ ਕਰੀਬ ਰੋਜ਼ ਦਸ ਸ਼ਿਕਾਇਤਾਂ ਸਾਈਬਰ ਕ੍ਰਾਈਮ ਦੀਆਂ ਉੱਨੀ ਸੌ ਤੀਹ ਤੇ ਆ ਰਹੀਆਂ ਨੇ।
ਸਰ, ਇਹ ਜਿਹੜੀਆਂ ਜ਼ਿਆਦਾਤਰ ਜਿਹੜੀਆਂ ਸ਼ਿਕਾਇਤਾਂ ਹੈਗੀਆਂ, ਇਹ ਇਹਨਾਂ ਨਾਲ ਰਿਲੇਟਡ ਆਉਂਦੀਆਂ ਜਾਂ ਕੋਈ ਹੋਰ ਵੀ ਜਿਹੜੇ ਮਾਮਲੇ ਆ, ਜਿਵੇਂ ਬੈਂਕਿੰਗ ਦੇ ਆ, ਉਹ ਮਾਮਲੇ ਸਾਹਮਣੇ ਆਉਂਦੇ ਆ ਜੀ?
ਮੈਂ ਦੱਸਦਾ, ਜਿਵੇਂ ਫਰਾਡ ਕਿਸੇ ਨੇ ਲਿੰਕ ਕੀਤਾ, ਮੰਨ ਲਓ ਕਿ ਜਿਵੇਂ ਸਾਡੇ ਬੀ ਐਸ ਐਫ ਪਰਸਨਲ ਨੇ ਜਾਂ ਹੋਰ ਸਾਡੇ ਪੈਰਾਮਿਲਟਰੀ ਫੋਰਸ ਦੇ ਪਰਸਨਲ ਨੇ, ਉਹਨਾਂ ਨੇ ਏਅਰ ਫਲਾਈਟ ਬੁੱਕ ਕਰਵਾਉਣੀ ਹੁੰਦੀ ਆ। ਉਹਨਾਂ ਨੇ ਘਰ ਦੇ ਬੈਠੇ ਕੋਈ ਨਾ ਕੋਈ ਦੇਖਦੇ ਫਲਾਈਟ ਸਸਤੀ ਆ ਰਹੀ ਆ, ਉਹ ਲਿੰਕ ਕਲਿੱਕ ਕਰਦੇ ਕਿ ਫਲਾਈਟ ਸਸਤੀ ਮਿਲਦੀ ਪਈ ਆ, ਉਸ ਵੇਲੇ ਪੈਸੇ ਉੱਡ ਜਾਂਦੇ ਆ।
ਸਰ, ਜ਼ਿਆਦਾਤਰ ਜਿਹੜੇ ਆਪਾਂ ਆਨਲਾਈਨ ਦੀ ਗੱਲ ਕੀਤੀ ਹੈ, ਜ਼ਿਆਦਾਤਰ ਲਿੰਕ ਜਿਹੜੇ ਹੈ ਉਹ ਮੋਬਾਈਲ ਦੇ ਨਾਲ ਜਿਹੜਾ ਵੀ ਹੁੰਦਾ ਨਜ਼ਰ ਆਉਂਦਾ, ਜਿਹਦੇ ਨਾਲ ਤੁਹਾਡਾ ਖਾਤਾ ਜੁੜਿਆ ਹੁੰਦਾ।
ਜੀ ਜੀ।
ਵੀ ਲੋਕਾਂ ਨੂੰ ਚਾਹੀਦਾ ਵੀ ਇਸ ਚੀਜ਼ ਤੋਂ ਬ- ਬਚਿਆ ਜਾਣਾ ਚਾਹੀਦਾ ਜਾਂ ਹੋਰ ਕੋਈ ਸਾਧਨ ਜਾਂ ਕੋਈ ਨਾਲ ਜਿਹੜਾ ਵੀ ਇਹਨੂੰ ਜਾਂ ਲੋੜ ਦੇ ਮੁਤਾਬਿਕ ਐਪ ਜਿਹੜੀ ਹੈ ਉਹ ਡਾਊਨਲੋਡ ਨਹੀਂ ਕਰਨੀ ਚਾਹੀਦੀ ਸਰ?
ਇੱਕ ਤਾਂ ਤੁਹਾਨੂੰ ਮੈਂ ਦੱਸਿਆ ਕਿ ਜਿਵੇਂ ਕਿ ਟੈਲੀਗ੍ਰਾਮ ਐਪ ਆ, ਇਹ ਤੋਂ ਬਚਿਆ ਜਾਵੇ। ਦੂਜਾ ਤੁਹਾਨੂੰ ਮੈਂ ਦੱਸ ਰਿਹਾ ਕਿ ਜਿਹੜਾ ਤੁਹਾਡਾ ਖਾਤਾ ਆ, ਜਿਹੜੇ ਫੋਨ ਨਾਲ ਤੁਹਾਡਾ ਲਿੰਕ ਹੈ, ਉਹ ਫੋਨ ਬਿਲਕੁਲ ਸਾਈਡ ਤੇ ਰੱਖੋ। ਤੀਜੀ ਮੋਟੀ ਜਿਹੀ ਗੱਲ ਦੱਸਦਾ, ਜਦ ਤੱਕ ਇੰਟਰਨੈਟ ਨਹੀਂ ਹੈ, ਤੁਹਾਡੇ ਨਾਲ ਸਾਈਬਰ ਕ੍ਰਾਈਮ ਨਹੀਂ ਹੋ ਸਕਦਾ। ਜਿਹੜਾ ਬਟਨਾਂ ਵਾਲਾ ਫੋਨ ਹੈ, ਉਹਦੇ ਨਾਲ ਸਾਈਬਰ ਕ੍ਰਾਈਮ ਨਹੀਂ ਹੋ ਸਕਦਾ, ਬਸ਼ਰਤੇ ਕਿ ਤੁਸੀਂ O T P ਕਿਸੇ ਨਾਲ ਸ਼ੇਅਰ ਨਾ ਕਰੋ।
ਸਰ, ਮੈਨੂੰ ਲੱਗਦਾ ਵੀ ਜਿਹੜੇ ਪ੍ਰੋਬਲਮਸ ਹੈ ਉਹ ਨੈੱਟ ਦੇ ਥਰੂ ਹੀ ਜਿਹੜੀ ਹੈ ਸਾਰੀ ਚੱਲਦੀ ਹੈ।
ਬਿਲਕੁਲ ਜੀ ਬਿਲਕੁਲ, ਜਿੱਥੇ ਨੈਟ ਹੈ ਉੱਥੇ ਸਾਈਬਰ ਕ੍ਰਾਈਮ ਹੈ, ਜਿੱਥੇ ਨੈਟ ਨਹੀਂ ਹੈ ਉੱਥੇ ਸਾਈਬਰ ਕ੍ਰਾਈਮ ਨਹੀਂ ਹੈ।
ਸਰ, ਪਿਛਲੇ ਦਿਨਾਂ 'ਚ ਵੀ ਜੇ ਫਿਰੋਜ਼ਪੁਰ ਦੀ ਗੱਲ ਕੀਤੀ ਜਾਵੇ, ਕਈ ਮਾਮਲੇ ਸਾਹਮਣੇ ਆਏ ਆ ਵੀ ਜਿਹਨਾਂ ਬੈਂਕਾਂ ਦੇ ਵਿੱਚੋਂ ਜਿਹੜੇ ਪੈਸੇ ਆ ਉਹ ਜਿਹੜੇ ਆ ਵੀ ਮਤਲਬ ਕਿ ਠੱਗਾਂ ਨੇ ਕਿ ਸ਼ਾਤਰ ਅੰਦਾਜ਼ ਦੇ ਨਾਲ ਜਿਹੜਾ ਬੈਂਕ ਦੇ ਵਿੱਚੋਂ ਜਿਹੜੀ ਆ ਉਹ ਠੱਗੀ ਮਾਰ ਕੇ ਉਹਨੂੰ ਕ੍ਰਾਈਮ ਕੀਤਾ। ਸਰ, ਇਹ ਜਿਹੜੀ ਕ੍ਰਾਈਮ ਹੈਗਾ ਬੈਂਕਾਂ ਦੇ ਨਾਲ ਜੁੜਿਆ ਹੋਇਆ, ਇਹ ਕਿਸ ਤਰ੍ਹਾਂ ਸਾਰੇ ਇਹਨਾਂ ਨੂੰ ਜਿਹੜਾ ਵੀ ਇਹ ਕਰ ਲੈਂਦੇ ਆ ਵੀ ਆਪਣੇ ਖਾਤਿਆਂ ਵਿੱਚ ਪੈ- ਪੈਸੇ ਜਿਹੜੇ ਟ੍ਰਾਂਸਫਰ ਕਰਾ ਲੈਂਦੇ ਆ ਜੀ?
ਇਹ ਦੇਖੋ ਜੀ, ਜਿਹੜੇ ਸ਼ਾਤਰ ਨੇ ਇਹ ਸਾਡੇ ਤੋਂ ਬਹੁਤ ਜ਼ਿਆਦਾ ਤੇਜ਼ ਨੇ। ਜਦੋਂ ਤੁਹਾਡੇ ਪੈਸੇ, ਤੁਸੀਂ ਕੋਈ ਵੀ ਲਿੰਕ ਕਲਿੱਕ ਕਰਦੇ ਹੋ, ਤੁਹਾਡੇ ਪੈਸੇ ਤੁਹਾਡੇ ਖਾਤੇ 'ਚੋਂ ਨਿਕਲਦੇ ਆ, ਉਹ ਉਸੇ ਵੇਲੇ ਕਈ ਖਾਤਿਆਂ 'ਚ ਟ੍ਰਾਂਸਫਰ ਹੋ ਜਾਂਦੇ, ਇੱਕ ਖਾਤੇ ਨਹੀਂ ਜਾਂਦੇ, ਕਈ ਖਾਤਿਆਂ 'ਚ ਟ੍ਰਾਂਸਫਰ ਹੋ ਜਾਂਦੇ। ਸਾਡੀ ਤੁਹਾਨੂੰ ਸੁਝਾਅ ਹੈ ਕਿ ਇਮੀਡੀਏਟਲੀ ਉੱਨੀ ਸੌ ਤੀਹ ਤੇ ਇੱਕ ਨੌਂ ਤਿੰਨ ਜ਼ੀਰੋ ਤੇ ਕੰਪਲੇਂਟ ਕਰੋ। ਔਰ ਮੋਸਟਲੀ ਕੀ ਹੁੰਦਾ ਕਿ ਕਾਫੀ ਪੈਸੇ ਉਸੇ ਵੇਲੇ ਫਰੀਜ਼ ਹੋ ਜਾਂਦੇ। ਜਿਹੜੇ ਪੈਸੇ ਫਰੀਜ਼ ਹੋ ਜਾਂਦੇ ਆ, ਉਹ ਅਸੀਂ ਬਾਅਦ ਵਿੱਚ ਆਪਣਾ ਕੰਪਲੇਂਟ ਦਰਜ ਕਰਕੇ, ਮੁਕੱਦਮਾ ਦਰਜ ਕਰਕੇ ਉਹ ਤੁਹਾਡੇ ਰਿਲੀਜ਼ ਕਰਵਾ ਦਿੰਦੇ ਆ। ਅਤੇ ਬਾਕੀ ਪੈਸੇ ਜੇ ਕੋਸ਼ਿਸ਼ ਕਰੀਦੀ ਹੈ, ਕਿਉਂਕਿ ਜ਼ਿਆਦਾਤਰ ਜਿਹੜੇ ਫਰੋਡਸਟਰ ਨੇ ਇਹ ਉੜੀਸਾ ਦੇ ਨੇ, ਬੰਗਾਲ ਦੇ ਨੇ, ਦੂਰ ਦੇ ਨੇ, ਉੱਧਰ ਵੀ ਸਾਡੀਆਂ ਟੀਮਾਂ ਜਾਂਦੀਆਂ ਨੇ, ਕਈ ਵਾਰ ਉੱਥੋਂ ਵੀ ਅਰੈਸਟ ਕਰਕੇ ਲਿਆਉਂਦੇ ਆ। ਲੇਕਿਨ ਜ਼ਿਆਦਾਤਰ ਕੋਸ਼ਿਸ਼ ਇਹ ਕਰੋ ਕਿ ਲਿੰਕ ਨੂੰ ਕਲਿੱਕ ਨਾ ਕਰੋ ਅਤੇ ਆਪਣੇ ਫਰੋਡ ਤੋਂ ਬਚੋ।
ਸਰ, ਕਿੰਨੇ ਕੁ ਜਿਹੜੇ ਮ- ਮਾਮਲੇ ਜਿਹੜੇ ਆ ਤੁਹਾਡੇ ਜਿਹੜੇ ਇਹੋ ਜਿਹੇ ਸਾਹਮਣੇ ਆਏ ਆ ਵੀ ਜਿੰਨਾ ਤੱਕ ਤੁਸੀਂ ਪਹੁੰਚ ਕੀਤੀ ਆ, ਉਹਨਾਂ ਨੂੰ ਕਾਬੂ ਵੀ ਕੀਤਾ ਤੇ ਲੋਕਾਂ ਦੇ ਪੈਸੇ ਵੀ ਜਿਹੜੇ ਆ ਤੁਸੀਂ ਵਾਪਸ ਦਵਾਏ ਆ?
ਇਹ ਸਾਡਾ ਕਾਫੀ ਹੈਗੇ ਨੇ, ਲੇਕਿਨ ਇਹ ਤੁਹਾਨੂੰ ਮੈਂ ਡਾਟਾ ਦੇਖ ਕੇ ਦੱਸ ਸਕਦਾ ਕਿ ਕਿੰਨੇ ਪੈਸੇ, ਲੇਕਿਨ ਸਾਡੇ ਬਹੁਤ ਪੈਸੇ ਜਿਹੜੇ ਅਸੀਂ ਡੀਫਰੀਜ਼ ਕਰਵਾਏ ਨੇ ਔਰ ਲੋਕ ਅਦਾਲਤ ਵਿੱਚ ਸਾਡੇ ਕਾਫੀ ਮਾਮਲੇ ਹੁੰਦੇ ਆ ਜਿਹੜੇ ਅਸੀਂ ਡੀਫਰੀਜ਼ ਕਰਵਾਉਂਦੇ ਹਾਂ।
ਸਰ, ਅੱਗੋਂ ਵੀ ਮਤਲਬ ਕਿ ਇਹਦੇ ਤੇ ਕੰਟਰੋਲ ਕਰਨ ਵਾਸਤੇ ਕਿਸ ਤਰ੍ਹਾਂ ਦੀ ਲੋਕਾਂ ਨੂੰ ਜਿਹੜੀ ਹੈ ਹੈਲਪ ਲਾਈਨ ਜਾਂ ਨੰਬਰ ਹੋਵੇ ਤੇ ਜਾਂ ਮਤਲਬ ਅਵੇਅਰਨੈਸ ਕਿਸ ਤਰ੍ਹਾਂ ਦੀ ਕੀਤੀ ਜਾ ਸਕਦੀ?
ਦੇਖੋ, ਅਵੇਅਰਨੈਸ ਤੁਹਾਨੂੰ ਪਹਿਲੇ ਦੱਸਿਆ ਕਿ ਜਿੱਥੇ ਇੰਟਰਨੈਟ ਹੈ ਉੱਥੇ ਫਰਾਡ ਹੈ। ਇੰਟਰਨੈਟ ਤੋਂ ਬੇਲੋੜਾ ਇੰਟਰਨੈਟ ਤੋਂ ਬਚੋ। ਜਿਹੜੇ ਅਕਾਊਂਟ 'ਚ ਤੁਹਾਡੇ ਪੈਸੇ ਨੇ, ਉਹ ਫੋਨ ਆਪਣਾ ਰੂਟੀਨ ਵਿੱਚ ਇਸਤੇਮਾਲ ਨਾ ਕਰੋ, ਉਹਨੂੰ ਸਾਈਡ 'ਤੇ ਰੱਖ ਦਿਓ, ਭਾਵੇਂ ਨੈੱਟ ਵੀ ਬੰਦ ਕਰ ਦਿਓ। ਜਦੋਂ ਤੁਹਾਨੂੰ ਔਨਲਾਈਨ ਬੈਂਕਿੰਗ ਦੀ ਲੋੜ ਹੈ ਉਸ ਟਾਈਮ ਇਸਤੇਮਾਲ ਕਰੋ, ਅਦਰਵਾਈਜ਼ ਇਸਤੇਮਾਲ ਨਾ ਕਰੋ, ਫਿਰ ਤੁਹਾਡਾ ਫਰਾਡ ਨਹੀਂ ਹੋਏਗਾ। ਜਾਂ ਛੋਟਾ ਬਟਨ ਵਾਲਾ ਇਸਤੇਮਾਲ ਫੋਨ ਇਸਤੇਮਾਲ ਕਰੋ, ਉਹ 'ਤੇ ਵੀ ਓ ਟੀ ਪੀ ਸ਼ੇਅਰ ਨਾ ਕਰੋ। ਜੇ ਤੁਸੀਂ ਲਗਾਤਾਰ ਕਿਸੇ ਨਾ ਕਿਸੇ ਲਿੰਕ ਨੂੰ ਟੱਚ ਕਰੋਗੇ ਤਾਂ ਉਹਨਾਂ ਨੂੰ ਮੌਕਾ ਮਿਲੇਗਾ ਤੁਹਾਡੇ ਪੈਸੇ ਉਡਾਉਣ ਦਾ।
ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਅਧਿਕਾਰੀਆਂ ਨੇ ਦੱਸਿਆ ਵੀ ਜਿਹੜੀ ਸਾਈਬਰ ਕ੍ਰਾਈਮ ਦੀ ਮ- ਮੂਲ ਜਿਹੜੀ ਜੜ੍ਹ ਹੈਗੀ ਆ, ਇਹ ਇੰਟਰਨੈਟ ਹੀ ਹੈਗਾ, ਕਿਉਂਕਿ ਜੇ ਇੰਟਰਨੈਟ ਦੇ ਨਾਲ ਤੁਹਾਡਾ ਜੇ ਫੋਨ ਜੁੜਿਆ ਹੋਇਆ ਤਾਂ ਉਹਦੇ ਨਾਲ ਸੁਭਾਵਿਕ ਹੈ ਵੀ ਠੱਗੀ ਵੱਜਣ ਦੇ ਜਿਹੜੇ ਚਾਂਸ ਹੈ ਉਹ ਲਗਾਤਾਰ ਜਿਹੜੇ ਆ ਉਹ ਵੱਧ ਜਾਂਦੇ ਆ। ਤੇ ਇਹੀਓ ਦੱਸਿਆ ਜਾ ਰਿਹਾ ਵੀ ਜਿਹੜਾ ਤੁਹਾਡਾ ਬੈਂਕ ਦੇ ਨਾਲ ਜੁੜਿਆ ਹੋਇਆ ਨੰਬਰ ਹੈਗਾ, ਉਹਦਾ ਜਿਹੜਾ ਮੋਬਾਈਲ ਹੈ ਉਹ ਤੁਸੀਂ ਜੇ ਅਲੱਗ ਤੋਂ ਰੱਖੋਗੇ, ਜਿਹਦੇ ਵਿੱਚ ਤੁਸੀਂ ਗੇਮ ਖੇਡਦੇ ਹੋ, ਚਾਹੇ ਟੀਵੀ ਦੇਖਦੇ ਹੋ ਜਾਂ ਹੋਰ ਫੰਕਸ਼ਨਲ ਜਿਹੜਾ ਯੂਜ਼ ਕਰਦੇ ਹੋ, ਤੇ ਫਿਰ ਤੁਸੀਂ ਇਹ ਜਿਹੜੀ ਆਨਲਾਈਨ ਠੱਗੀ ਤੋਂ ਜਿਹੜੇ ਉਹ ਬਚ ਸਕਦੇ ਹੋ, ਕਿਉਂਕਿ ਸਭ ਤੋਂ ਜ਼ਿਆਦਾ ਮੂਲ ਜੜ੍ਹ ਜਿਹੜੀ ਆ ਉਹ ਇੰਟਰਨੈਟ ਹੀ ਹੈ ਵੀ ਜਿਹਦੇ ਰਾਹੀਂ ਇਹ ਜਿਹੜੇ ਸ਼ਾਤਰ ਲੋਕ ਨੇ, ਠੱਗੀ ਮਾਰਨ ਦੇ ਜਿਹੜੇ ਲੋਕ ਨੇ, ਇਹ ਇੰਟਰਨੈਟ ਦੇ ਜ਼ਰੀਏ ਹੀ ਤੁਹਾਡੀ ਜਿਹੜਾ ਵੀ ਆਨਲਾਈਨ ਜਿਹੜੀ ਆ ਠੱਗੀ ਦੇ ਸ਼ਿਕਾਰ ਤੁਹਾਨੂੰ ਮ- ਕਰਦੇ ਨੇ ਤੇ ਤੁਹਾਡੇ ਜਿਹੜੇ ਪੈਸੇ ਹੈਗੇ ਆ, ਜ਼ਿਆਦਾਤਰ ਜਿਹੜੀ ਅਮਾਉਂਟ ਹੈ ਬੈਂਕਾਂ ਦੇ ਵਿੱਚੋਂ, ਖਾਤਿਆਂ ਦੇ ਵਿੱਚੋਂ ਕੱਢ ਕੇ ਤੇ ਆਪਣੇ ਖਾਤਿਆਂ ਵਿੱਚ ਟ੍ਰਾਂਸਫਰ ਕਰ ਲੈਂਦੇ ਆ। ਬੜੇ ਮਾਮਲੇ ਜਿਹੜੇ ਆ ਇਹਨਾਂ ਕੋਲ ਸਾਹਮਣੇ ਆਏ ਨੇ। ਰੋਜ਼ਾਨਾ ਦਸ ਤੋਂ ਸ਼ਿਕਾਇਤਾਂ ਜਿਹੜੀਆਂ ਇਹ ਸਾਹਮਣੇ ਆ ਰਹੀਆਂ ਵੀ ਜੋ ਸਾਈਬਰ ਕ੍ਰਾਈਮ ਦੇ ਸ਼ਿਕਾਰ ਲੋਕ ਹੁੰਦੇ ਆ, ਤੇ ਲੋਕ ਲੋਕਾਂ ਨੂੰ ਵੀ ਅਧਿਕਾਰੀ ਨੇ ਦੱਸਿਆ ਵੀ ਕਿਸ ਤਰ੍ਹਾਂ ਇਹਦੇ ਤੋਂ ਬਚਣਾ ਚਾਹੀਦਾ। ਸਭ ਤੋਂ ਤਾਂ ਮੂਲ ਕਾਰਨ ਇਹ ਹੈ ਵੀ ਤੁਸੀਂ ਇੰਟਰਨੈਟ ਦੀ ਵਰਤੋਂ ਉਸ ਮੋਬਾਈਲ ਦੇ ਨਾਲ ਨਾ ਕਰੋ ਜਿਸ ਮੋਬਾਈਲ ਦੇ ਨਾਲ ਤੁਹਾਡਾ ਜਿਹੜਾ ਨੰਬਰ ਹੈਗਾ ਉਹ ਬੈਂਕ ਖਾਤਿਆਂ ਨਾਲ ਜੁੜਿਆ ਹੋਇਆ, ਤੇ ਫਿਰ ਤੁਸੀਂ ਜਿਹੜੇ ਸਾਈਬਰ ਕ੍ਰਾਈਮ ਤੋਂ ਮ- ਜ਼ਰੂਰਤ ਜ਼ਰੂਰ ਹੈ ਵੀ ਤੁਸੀਂ ਜਿਹੜਾ ਬਚ ਸਕੋਗੇ ਤੇ ਕਿਸੇ ਵੀ ਤਰ੍ਹਾਂ ਦੀ ਠੱਗੀ ਦੇ ਸ਼ਿਕਾਰ ਨਾ ਹੋ ਸਕੋਗੇ, ਕਿਉਂਕਿ ਜਦੋਂ ਵੀ ਇੰਟਰਨੈਟ ਚੱਲੇਗਾ, ਮੋਬਾਈਲ ਤੇ ਕੋਈ ਮੈਸੇਜ ਆਏਗਾ, ਕਿਤੇ ਨਾ ਕਿਤੇ ਇਨਸਾਨ ਉਹਨੂੰ ਲਿ- ਅਹ, ਕਹਿ ਸਕਦੇ ਕਲਿੱਕ ਕਰ ਦਿੰਦਾ ਤੇ ਉਸ ਤੋਂ ਬਾਅਦ ਕਲਿੱਕ ਕਰਦੇ ਹੀ ਤੁਹਾਡੇ ਜਿਹੜੇ ਖਾਤਿਆਂ ਵਿੱਚੋਂ ਪੈਸੇ ਜਿਹੜੇ ਟ੍ਰਾਂਸਫਰ ਹੋ ਜਾਂਦੇ ਆ, ਜੋ ਕਾਫੀ ਨੁਕਸਾਨਦੇਹ ਆ। ਤੇ ਅਧਿਕਾਰੀ ਨੇ ਦੱਸਿਆ ਵੀ ਕਿ ਤੁਹਾਨੂੰ ਬਚਣ ਦੀ ਲੋੜ ਹੈ ਸਾਈਬਰ ਕ੍ਰਾਈਮ ਤੋਂ, ਤੇ ਫਿਰ ਤੁਸੀਂ ਮਤਲਬ ਇੰਟਰਨੈਟ ਦੀ ਵਰਤੋਂ ਉਸ ਮੋਬਾਈਲ ਦੇ ਨਾਲ ਨਾ ਕਰੋ ਜਿਹਦੇ ਨਾਲ ਤੁਹਾਡਾ ਬੈਂਕ ਦਾ ਖਾਤਾ ਜੁੜਿਆ ਹੋਵੇਗਾ।
ਚਾਹ ਲਿਆ ਬੇਟਾ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur.